ਪੰਜਾਬ ਅੰਦਰ ਅਵਾਰਾ ਕੁੱਤਿਆਂ ਦਾ ਕਹਿਰ ਲਗਾਤਾਰ ਵੱਧਦਾ ਜਾ ਰਿਹਾ, ਜਿਸ ਨਾਲ ਕਈ ਇਨਸਾਨੀ ਜਾਨਾਂ ਵੀ ਜਿਹੜੀਆਂ ਉਹ ਜਾ ਚੁੱਕੀਆਂ। ਅਗਰ ਗੱਲ ਫਿਰੋਜ਼ਪੁਰ ਦੀ ਕਰੀਏ ਤਾਂ ਬੀਤੇ ਦਿਨੀ ਫਿਰੋਜ਼ਪੁਰ ਦੇ ਹਲਕਾ ਗੁਰੂ ਹਰਸਹਾਏ ਵਿੱਚ ਇੱਕ ਨੌਜਵਾਨ ਨੂੰ ਕੁੱਤਿਆਂ ਨੇ ਨੋਚ-ਨੋਚ ਜਿਹੜਾ ਜਾਨੋਂ ਮਾਰ ਦਿੱਤਾ ਸੀਗਾ ਤੇ ਹੁਣ ਤਾਜ਼ਾ ਮਾਮਲਾ ਜਿਹੜਾ ਉਹ ਫਿਰੋਜ਼ਪੁਰ ਦੇ ਪਿੰਡ ਚੰਗਾਲੀ ਜਦੀਦ ਤੋਂ ਸਾਹਮਣੇ ਆਇਆ, ਜਿੱਥੇ ਅਵਾਰਾ ਕੁੱਤਿਆਂ ਨੇ ਇੱਕ 65 ਸਾਲਾ ਬਜ਼ੁਰਗ ਤੇ ਹਮਲਾ ਕਰ ਦਿੱਤਾ ਤੇ ਸਾਰੀ ਰਾਤ ਕੁੱਤੇ ਉਸ ਨੂੰ ਨੋਚ-ਨੋਚ ਖਾਂਦੇ ਰਹੇ। ਤਾਂ ਇਸ ਸੰਬੰਧੀ ਧੀਆਂ ਨੇ ਗੱਲਬਾਤ ਦੌਰਾਨ ਦੱਸਿਆ ਕਿ ਉਹਨਾਂ ਦਾ ਪਿਤਾ ਪੰਜ ਧੀਆਂ ਦਾ ਪਿਓ ਸੀਗਾ, ਤਾਂ ਲੋਹੜੀ ਦੇ ਕੇ ਘਰ ਵਾਪਸ ਆ ਰਿਹਾ ਸੀਗਾ, ਤਾਂ ਧੁੰਦ ਜ਼ਿਆਦਾ ਹੋਣ ਕਾਰਨ ਇਕੱਲੇ ਨੂੰ ਦੇਖ ਕੁੱਤਿਆਂ ਦੇ ਝੁੰਡ ਨੇ ਉਸ ਨੂੰ ਘੇਰਾ ਪਾ ਲਿਆ, ਤਾਂ ਉਸ ਤੇ ਹਮਲਾ ਜਿਹੜਾ ਕਰ ਦਿੱਤਾ ਕੁੱਤਿਆਂ ਨੇ। ਤਾਂ ਜਦ ਉਹ ਜ਼ਖਮੀ ਹੋ ਕੇ ਜ਼ਮੀਨ ਤੇ ਡਿੱਗਿਆ ਤਾਂ ਕੁੱਤੇ ਉਸ ਨੂੰ ਨੋਚ-ਨੋਚ ਜਿਹੜਾ ਉਹ ਖਾ ਗਏ। ਤਸਵੀਰਾਂ ਇੰਨੀਆਂ ਕੁ ਭਿਆਨਕ ਤੇ ਡਰਾਉਣੀਆਂ ਜੋ ਅਸੀਂ ਤੁਹਾਡੇ ਨਾਲ ਸਾਂਝੀਆਂ ਨਹੀਂ ਕਰ ਸਕਦੇ। ਅਗਰ ਤੁਸੀਂ ਉਹਨਾਂ ਤਸਵੀਰਾਂ ਨੂੰ ਦੇਖੋਗੇ ਤਾਂ ਤੁਹਾਡਾ ਵੀ ਦਿਲ ਜਿਹੜਾ ਉਹ ਦਹਿਲ ਜਾਵੇਗਾ। ਦੱਸ ਦਈਏ ਕਿ ਇਹ ਕੋਈ ਪਹਿਲਾ ਮਾਮਲਾ ਨਹੀਂਗਾ, ਲਗਾਤਾਰ ਹੀ ਅਜਿਹੇ ਮਾਮਲੇ ਜਿਹੜੇ ਆ ਉਹ ਸਾਹਮਣੇ ਆ ਰਹੇ ਆ। ਲੋਕਾਂ ਵੱਲੋਂ ਵੀ ਲਗਾਤਾਰ ਮੰਗ ਜਿਹੜੀ ਕੀਤੀ ਜਾ ਰਹੀ ਆ ਕਿ ਅਵਾਰਾ ਕੁੱਤਿਆਂ ਨੂੰ ਲੈ ਕੇ ਸਰਕਾਰ ਨੂੰ ਕੋਈ ਠੋਸ ਕਦਮ ਜਿਹੜੇ ਆ ਉਹ ਚੁੱਕਣੇ ਚਾਹੀਦੇ ਆ। ਉੱਥੇ ਹੀ ਅਗਰ ਗੱਲ ਕਰੀਏ ਅਵਾਰਾ ਕੁੱਤਿਆਂ ਨੂੰ ਲੈ ਕੇ ਜਿਹੜੀਆਂ ਸੰਸਥਾਵਾਂ ਬਣੀਆਂ ਹੋਈਆਂ, ਜਦੋਂ ਵੀ ਕੋਈ ਸਰਕਾਰ ਫੈਸਲਾ ਲੈਂਦੀ ਆ ਜਾਂ ਸੁਪਰੀਮ ਕੋਰਟ ਕੋਈ ਹੁਕਮ ਜਾਰੀ ਕਰਦੀ ਆ ਤੇ ਇਹ ਸੰਸਥਾਵਾਂ ਜਿਹੜੀਆਂ ਉਹ ਅੱਗੇ ਆ ਜਾਂਦੀਆਂ, ਤੇ ਜਦੋਂ ਇਹ ਅਵਾਰਾ ਕੁੱਤੇ ਇਨਸਾਨੀ ਜਾਨਾਂ ਲੈਂਦੇ ਆ ਤੇ ਉਦੋਂ ਇਹ ਸੰਸਥਾਵਾਂ ਕਿਉਂ ਨਹੀਂ ਅੱਗੇ ਆਉਂਦੀਆਂ, ਕਿਉਂ ਨਹੀਂ ਆਵਾਜ਼ ਜਿਹੜੀਆਂ ਚੁੱਕਦੀਆਂ ਕਿ ਇਹ ਅਵਾਰਾ ਕੁੱਤੇ ਘਾਤਕ ਆ, ਤਾਂ ਇਹਨਾਂ ਲਈ ਕੋਈ ਠੋਸ ਕਦਮ ਜਿਹੜੇ ਆ ਉਹ ਚੁੱਕਣੇ ਚਾਹੀਦੇ ਆ। ਤਾਂ ਦੱਸ ਦਈਏ ਕਿ ਇਹ ਜਿਹੜਾ ਮਾਮਲਾ ਉਹ ਫਿਰੋਜ਼ਪੁਰ ਦੇ ਪਿੰਡ ਚੰਗਾਲੀ ਜਦੀਦ ਤੋਂ ਸਾਹਮਣੇ ਆਇਆ, ਜਿੱਥੇ 65 ਸਾਲਾ ਬਜ਼ੁਰਗ ਨੂੰ ਅਵਾਰਾ ਕੁੱਤੇ ਜਿਹੜੇ ਆ ਉਹ ਨੋਚ-ਨੋਚ ਖਾ ਗਏ ਆ। ਤਾਂ ਤੁਹਾਡਾ ਇਸ ਅਵਾਰਾ ਕੁੱਤਿਆਂ ਨੂੰ ਲੈ ਕੇ ਕੀ ਕਹਿਣਾ ਹੈ? ਕਿਉਂਕਿ ਲਗਾਤਾਰ ਹੀ ਇਨਸਾਨੀ ਜਾਨਾਂ ਜਿਹੜੀਆਂ ਇਹ ਅਵਾਰਾ ਕੁੱਤੇ ਲੈ ਰਹੇ ਆ, ਤਾਂ ਤੁਹਾਡਾ ਕੀ ਕਹਿਣਾ? ਆਪਣੀ ਰਾਏ ਜਿਹੜੀ ਆ ਉਹ ਤੁਸੀਂ ਕਮੈਂਟ ਬਾਕਸ ਵਿੱਚ ਜਿਹੜੀ ਆ ਉਹ ਦੇ ਸਕਦੇ ਹੋ।